ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ?
ਸਾਰੇ ਕਰ ਦੇ।
ਇਕੱਠੀਆਂ ਨੱਪਣੀਆਂ ਪੈਂਦੀਆਂ ਦੋਨੋਂ ਚੀਜ਼ਾਂ।
ਤੇ ਲੋ ਜੀ, ਆਪਾਂ ਇੱਥੋਂ ਤੁਰ ਪਏ ਆ ਜੀ ਤੇ ਆਪਣਾ ਜਿਹੜਾ ਦੋ
ਸੜਕ ਵੀ ਇੰਨੀ ਗਲੀ
ਮੈਂ ਕਹਿੰਦਾ ਉੱਤੇ ਨੂੰ ਤਾਂ ਨਹੀਂ ਜਾਣਦੇ ਕਿਤੇ
ਬਲੌਗ ਆਪਾਂ ਅਪਲੋਡ ਕਰ ਦਿੱਤੇ ਆ ਤੇ
ਮਹਿੰਗਾ ਵਾ ਇੱਕ ਤਾਂ।
ਹੈ
ਤੀਸਰਾ ਬਲੌਗ ਆਪਣਾ ਰੈਡੀ ਹੋਣ ਦਿਆ ਆ।
ਪੁੱਛ ਲਓ ਕਿਸੇ ਨੂੰ।
ਉੱਪਰ ਨੂੰ ਲੱਗਦਾ ਮੈਨੂੰ ਤਾਂ।
ਤੇ
ਹਨਾ,
ਉੱਪਰ ਨੂੰ ਆ ਆਪਾਂ।
ਸਾਰੇ ਜਾਣੇ ਐਂਡ ਤੱਕ ਦੇਖਿਓ ਬਲੌਗ ਨੂੰ, ਇਹ ਵਾਲੇ ਨੂੰ ਵੀ।
ਇੰਨੀ ਉੱਪਰ ਪਰਾਤ ਥੋੜੀ ਆਏ ਸੀਗੇ।
ਨਹੀਂ, ਉਹ ਨਾ ਥੱਲੇ
ਹਾਂ, ਇਹ ਤਾਂ ਬਹੁਤ ਉੱਪਰ ਆ।
ਤੇ
ਨੂੰ ਜਾਣਾ ਆ।
ਫਿਰ
ਕੋਈ ਗੱਲ ਨਹੀਂ, ਉੱਥੇ ਕੋਈ ਮਿਲਿਆ, ਉਹ ਇਹ ਮੁੰਡਿਆਂ ਦੇ ਮਗਰ ਮਗਰ ਚੱਲੋ।
ਪਹਿਲੇ ਬਲੌਗ ਨੂੰ ਬਹੁਤ ਪਿਆਰ ਦਿੱਤਾ।
ਦੱਸ।
ਆਹ ਨਹੀਂ ਚੱਲਣ ਦੇ ਇੱਕ ਤਾਂ
ਹੈਂ,
ਉਹ ਸਰ ਇੱਧਰ ਚੜਾਈ ਬਹੁਤ ਆ ਨੂੰ।
ਇਹ ਉੱਪਰ ਨੂੰ ਆ ਗਏ ਤੁਸੀਂ, ਮੋੜ ਕਿੱਦਾਂ ਕੱਟਣਾ ਹੁਣ?
ਮੋੜ ਤਾਂ ਕੱਟ ਹੋ ਜਾਊਗਾ।
ਸਾਰੇ ਠੀਕ ਠਾਕ।
ਮੇਰਾ ਫੋਨ ਫੜਾਈ।
ਗਲਤ ਆ ਗਏ ਆ ਜੀ ਅਸੀਂ, ਬਹੁਤ ਉੱਚੇ ਆ ਗਏ ਆ ਪਰਬਤ ਤੇ।
ਆਹੋ, ਇਹ ਤੇ ਚੜਾਈ ਆ ਤਾਂ ਨੂੰ।
ਹਮ ਫੜੀ ਫੜੀ ਆ, ਫੜੋ ਹੁਣ।
ਮੇਰਾ ਆਹ ਪਾਣੀ ਆ।
ਜੀ ਆਪਾਂ ਆ ਗਏ ਸੀਗੇ ਗਲਤ, ਬਹੁਤ ਜ਼ਿਆਦਾ ਤਾਂ ਆ ਗਏ ਸੀਗੇ ਤੇ ਹੁਣ ਗੱਡੀ ਵਾਪਸੀ ਥੱਲੇ ਨੂੰ ਜਾਣ
ਆਹ ਦੇਖੋ ਕਿੰਨਾ ਉੱਪਰ ਆ ਗਏ ਸੀ ਤੇ
ਉਹ ਨਾ ਇੱਥੋਂ
ਡਈ ਆ।
ਸਾਰੀਆਂ ਸੜਕਾਂ ਥੱਲੇ ਦਿਸਣ ਨਹੀਂ ਆ, ਇੰਨਾ
ਮੁੜਨਾ ਨਾ।
ਇਹ ਤਾਂ ਪੁੱਛ ਲੈਨੇ ਆਪਾਂ ਕਿਹੜਾ ਧਰਮਸ਼ਾਲਾ ਜਾਣਾ ਹੈ,
ਅਸੀਂ ਉੱਪਰ ਆ ਗਏ ਸੀ।
ਆਹੋ, ਇੱਥੋਂ ਥੱਲੇ ਨੂੰ ਜਾਣਾ ਆ ਰਸਤਾ ਮੈਨੂੰ ਲੱਗਦਾ।
ਤੋਂ ਫਿਰ ਵਾਪਸੀ ਚੱਲੇ ਆ ਜੀ
ਹੁਣ ਥੱਲੇ ਨੂੰ ਚੱਲੇ ਵਾਪਸੀ।
ਨਾਨੀ, ਇਹਨੂੰ ਉੱਧਰ ਨੂੰ ਕਰ ਲੋ।
ਥੱਲੇ ਨੂੰ।
ਪੁੱਛ ਲੈਨੇ ਤੇ ਗਏ ਨੂੰ।
ਤੇ ਮੋੜ ਬੜੇ ਖਤਰਨਾਕ ਆ।
ਖਤਰਨਾਕ ਬਹੁਤ ਜ਼ਿਆਦਾ ਮੋੜ ਆ। ਪਹਿਲੀ ਵਾਰੀ ਆਏ ਆ ਆਪਾਂ ਗੱਡੀ 'ਚ।
ਭਾਈ ਧਰਮਸ਼ਾਲਾ ਨਿਕਲਣਾ, ਧਰਮਸ਼ਾਲਾ ਥੱਲੇ ਨੂੰ ਚੱਲ ਜੀਏ,
ਦੇਖਿਆ ਥੱਲੇ ਨੂੰ ਜਾਣਾ ਸੀ।
ਥੱਲੇ ਨੂੰ ਜਾਣਾ ਸੀ, ਉੱਪਰ ਨੂੰ ਚਲੇ ਗਏ।
ਲੋ ਜੀ, ਥੱਲੇ ਨੂੰ ਚੱਲੇ ਆ ਵਾਪਸੀ।
ਚੰਗੇ ਰਹਿ ਗਏ।
ਲਓ ਜੀ, ਉੱਪਰ ਨੂੰ ਬਹੁਤ ਜ਼ਿਆਦਾ ਚਲੇ ਗਏ ਸੀ ਤੇ ਹੁਣ ਥੱਲੇ ਵਾਪਸੀ ਕੀਤੀ ਆ।
ਕਿਉਂਕਿ ਪਹਿਲੀ ਚੜ੍ਹਾਈ ਤੋਂ ਮੈਨੂੰ ਡਾਊਟ ਹੋਇਆ, ਮੈਂ ਕਿਹਾ ਇੱਦਾਂ ਚੜ੍ਹਾਈ।
ਉੱਪਰ ਨੂੰ ਜਾਣਾ।
ਲੋ ਜੀ, ਵਾਪਸੀ ਨਿਕਲ ਗਏ ਇੱਥੋਂ ਆਪਾਂ ਤੇ ਚੜਾਈਆਂ ਚੜਾਈਆਂ ਚੜਾਈਆਂ
ਪਾਪਾ ਕਹਿੰਦੇ ਆਪਾਂ ਉੱਪਰ ਨੂੰ ਜਾਂਦੇ, ਪਾਪਾ ਕਹਿੰਦੇ ਆ।
ਉੱਥੋਂ ਆਪਾਂ ਚਲੇ ਗਏ ਉੱਪਰ ਨੂੰ, ਉੱਥੋਂ ਥੱਲੇ ਨੂੰ ਹੋਣਾ।
ਚੜਾਈਆਂ ਸੀ ਜ਼ਿਆਦਾ। ਗੱਡੀ ਚੱਲੀ ਵਾਪਸੀ।
ਬਹੁਤ ਡਰ ਆਇਆ। ਆਹ ਦੇਖੋ ਕਿੱਦਾਂ
ਇਹਨੂੰ ਦੁੱਧ ਦੇਈਏ, ਦੁੱਧ ਨਹੀਂ ਸੀ ਪੀਣਾ।
ਲੋਕੇਸ਼ਨ ਚੈੱਕ ਕਰੋ ਸਾਰੇ ਜਣੇ, ਘੈਂਟ ਲੋਕੇਸ਼ਨ।
ਆ ਆ ਪਰ ਦੁੱਧ ਕਹਿ ਦੇ ਮੈਨੂੰ ਦੁੱਧ ਦੇਵੋ।
ਸਹਿਜ ਲੋਕੇਸ਼ਨ ਵਧੀਆ, ਵਧੀਆ ਲੋਕੇਸ਼ਨ ਹਨਾ।
ਸਿੱਧਾ ਜਾਣਾ ਹੁਣ ਆਪਾਂ। ਵਧੀਆ। ਡਰ ਜਿਹਾ ਲੱਗੀ ਜਾਂਦਾ ਸੀ।
ਡਰ ਜਿਹਾ, ਡਰ ਜਿਹਾ
ਅੱਛਾ, ਕੀ ਹੁੰਦਾ ਸੀ ਹੈ?
ਅੱਗੇ ਤਾਂ ਬਹੁਤ ਡਰ ਲੱਗਿਆ।
ਮੈਨੂੰ ਪਤਾ ਤੁਹਾਡੇ ਨਾਲ ਜ਼ਿਆਦਾ ਫਿਕਰ ਮੈਨੂੰ ਤੁਹਾਡਾ।
ਚਲਾਉਣ ਵਾਲੇ। ਉੱਪਰ ਨੂੰ ਆਏ ਸੀ, ਇੱਥੇ ਰੁਕੇ ਸੀ।
ਆਹ ਦੇਖੋ ਕੀ ਕਰ
ਉੱਪਰ ਨੂੰ ਆਏ ਸੀ ਨਾ।
ਮਿੱਤਰੋ, ਬਲੌਗ ਨਾਲ ਬਣੇ ਰਹੋ, ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਤੇ ਵਧੀਆ ਵਧੀਆ ਮਨੋਰੰਜਨ ਕਰਨ ਵਾਲੀ ਚੀਜ਼ਾਂ ਦਿਖਾਉਂਦਾ ਰਹੂੰਗਾ।
ਆਹ ਲੈ ਟੋਟੀ ਕਰ ਲਈ।
ਤੇ ਇੱਧਰ ਚੈੱਕ ਕਰੋ ਲੋਕੇਸ਼ਨ, ਘੈਂਟ ਆ ਲੋਕੇਸ਼ਨ, ਘੈਂਟ ਆ ਵੀ ਲੋਕੇਸ਼ਨ ਦੇਖੋ।
ਦੁੱਧ ਦੁੱਧ
ਓ ਮਾਈ ਗॉड ਬਾਬਾ।
ਆਹ ਦੇਖੋ ਆਂਟੀਆਂ ਆਉਂਦੀਆਂ ਪਈਆਂ ਆ। ਸਿਲੰਡਰ ਵਾਲੀ ਗੱਡੀ ਆ ਗਈ HP ਵਾਲਿਆਂ ਦੀ।
ਕਰਦੀ ਜ਼ੋਰ
ਆਂਟੀਆਂ ਚੈੱਕ ਕਰੋ ਜੀ ਇੱਥੇ ਦੀਆਂ ਬੀਬੀਆਂ, ਹੱਸ ਪਈਆਂ ਬੀਬੀਆਂ। ਬੀਬੀਓ ਬਲੌਗ ਚ ਆ ਗਈਆਂ ਤੁਸੀਂ।
ਉਹ ਦੇਖੋ ਸਾਰੇ ਜਾਣੇ ਜਾਣਦੇ ਆ ਤੇ ਸਾਰੇ
ਉਹ
ਬੀਬੀਆਂ ਬਲੌਗ ਤੇ ਦੇਖੂਗੀਆਂ।
ਹੀ ਵਿਊਜ਼ ਚੈੱਕ ਕਰੋ, ਨਾਈਸ ਵਿਊ।
ਹੈ
ਆਪਣੀਆਂ ਬੀਬੀਆਂ ਦੇਖੂਗੀਆਂ ਬਲੌਗ।
ਹਾਂ, ਆਪਣੀਆਂ ਬੀਬੀਆਂ ਦੇਖਣਗੀਆਂ ਬਲੌਗ।
ਘਰੇ ਬੈਠੇ ਲੋਕੇਸ਼ਨ ਦੇਖੋ। ਉਹ ਦੇਖੋ ਬਰਫ਼ ਪਈ ਆ ਉੱਥੇ।
ਆਪਾਂ ਆ ਗਏ ਪਈ।
ਆਉਣ ਚਲੋ ਕੁੜੀ ਭੱਟ ਬਹੁਤ
ਕੁੜੀ ਸੱਚ ਟਾਇਰਾਂ ਵਿੱਚ ਹੋਰ ਪੌਦੇ ਲਾਏ।
ਚੈੱਕ ਕਰੋ ਜੀ, ਵਿਊ ਚੈੱਕ ਕਰੋ। ਉਹ ਬੱਲੇ ਉਹ ਬੱਲੇ, ਕਿੰਨੀ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣੀ ਲੋਕੇਸ਼ਨ, ਚੈੱਕ ਕਰੋ। ਤੇ ਦੱਸੋ ਕਿੱਥੇ ਦੀ ਲੋਕੇਸ਼ਨ ਹੈ ਇਹ ਸਾਰੇ ਜਾਣੇ?
ਚੈੱਕ ਕਰ।
ਚੈੱਕ ਕਰ।
ਮਿੱਟਰਾਂ ਦੀ।
ਲੋਕੇਸ਼ਨ ਚੈੱਕ ਕਰ, ਹਨਾ ਵੀ ਸਹਿਜ?
ਮਿੱਟਰਾਂ ਦੀ ਲੋਕੇਸ਼ਨ ਚੈੱਕ ਕਰ, ਚੈੱਕ ਕਰ।
ਹਾਂ।
ਉਹ ਦੇਖੋ ਕਿੰਨੀ ਸੋਹਣੀ ਕੋਠੀ।
ਕੋਠੀ ਦੇਖੋ, ਕੋਠੀ।
ਕਿੰਨੀ ਸੋਹਣੀ।
ਕਿੰਨੀ ਸੋਹਣੀ ਕੋਠੀ ਪਾਈ ਇੱਥੇ ਓਏ। ਉਹ ਗੱਡੀ ਵੀ ਅੰਦਰ ਖੜੀ ਕੀਤੀ ਯਾਰ ਗੈਰੇਜ 'ਚ। ਓਏ ਹੋਏ ਹੋਏ।
ਇੱਕ ਬਾਹਰ ਖੜੀ ਕੀਤੀ ਆ ਦੋਸਤੋ।
ਹਾਂ ਦੋਸਤੋ, ਇਹਦੀ ਇੱਕ ਬਾਹਰ ਖੜੀ ਕੀਤੀ ਆ ਦੋਸਤੋ।
ਦੋਸਤੋ ਹੀ ਕਹਿਣਾ ਸੀ, ਹੋਰ ਕੀ ਹੋ ਦੇਣਾ।
ਇਹ ਹੋਟਲ ਵਾਲੇ ਰਸਤੇ ਵੀ ਚੱਲੇ ਪਏ।
ਇਹ ਹਿਮਾਚਲ ਵਾਲਿਆਂ ਨੇ ਵੀ ਛਬੀਲ ਲਾਈ ਹੋਆ ਕਹਿੰਦੇ।
ਕਰ ਲਾ ਮਾੜਾ ਜਿਹਾ ਐਡ ਵਿੱਚ ਬਲੌਗ ਦੇ ਸਪੀਡ।
ਯਾਰ ਬਹੁਤ ਵਧੀਆ, ਗਰਮੀ ਇੰਨੀ ਆ।
ਲੋ ਜੀ, ਹਿਮਾਚਲ ਵਾਲਿਆਂ ਨੇ ਛਬੀਲ ਲਾਈ ਆ, ਬਹੁਤ ਵਧੀਆ ਲੱਗਿਆ ਦੇਖ ਕੇ। ਬਹੁਤ ਖਰਬੂਜੇ ਆ।
ਉਹ ਬੱਲੇ ਉਹ ਬੱਲੇ। ਹਾਂਜੀ ਭਾਜੀ, ਕੀ ਹਾਲ ਚਾਲ? ਸਤਿ ਸ੍ਰੀ ਅਕਾਲ।
ਵਾਹ ਜੀ ਵਾਹ, ਹਿਮਾਚਲ ਵਾਲੇ ਹੱਥ ਕਰਾਤੀ ਤੁਸੀਂ ਤਾਂ।
ਹਾਂਜੀ, ਲਿਆਓ ਪਿਲਾਓ ਪਾਣੀ।
ਪਾਣੀ ਪੀ ਜਾਓ।
ਪਾਣੀ ਪਿਲਾ ਦੋ। ਉਹ ਹਦਵਾਣੇ ਵੀ, ਵਾਓ ਨਾਈਸ।
ਇਹ ਲੈ
ਆ ਲੈ ਲੈ ਸਰ।
ਹੋਰ ਠੀਕ ਠਾਕ? ਵਧੀਆ, ਠੀਕ ਠਾਕ ਸਾਰੇ?
ਹੱਥ ਕਰਵਾਤੀ ਹਿਮਾਚਲ ਵਾਲਿਆਂ ਨੇ ਤਾਂ।
thank you ਭਾਜੀ, thank you bro, thank you.
Thank you, thank you.
ਲੈ ਫੜ।
ਨਹੀਂ ਖਾਣਾ, ਮੈਂ ਉਹ ਪੀਣਾ। ਇਹ ਕੀ ਆ?
ਫੜ।
ਬਸ ਵੀਰੇ। ਹਾਂਜੀ ਨਿਆਣਿਓ, ਇੱਧਰ ਵੀ ਆ ਜਾਓ ਮਾੜਾ ਜਿਹਾ ਉੱਪਰ ਦੀ।
ਆ ਦੇਖੋ ਇਹ ਵੀ ਆ।
ਓਰੇ ਓ ਬੱਲੇ ਬੱਲੇ ਤੇਰੇ ਜਵਾਨਾ, ਬੱਲੇ ਤੇਰੇ, ਰਾਹ ਦੇ ਦੇ ਇੱਕ ਬਸ।
ਓਏ ਪਿੱਛੇ ਵਾਇਆ ਕਰਨੀ, ਪਿੱਛੇ ਚੱਲ।
चल चल जाओ, पीछे जाओ, पीछे जाओ। उनको भी दो। ਯਾਰ ਐ ਮੈਨੂੰ ਦੇ ਆ ਮੰਗ ਵੀ ਨਾ।
ਮਰੂਤੀ ਖਾਂਦੀ ਜ਼ੋਰ। ਨਹੀਂ।
ਆ ਗਈ ਆ।
Thank you bro.
ਓਏ।
ਓਏ ਪਾਗਲ।
ਯਾਰ ਬਹੁਤ ਵਧੀਆ।
ਅੱਡੇ ਕਹਿੰਦੀ ਸਵਾਦ ਨਹੀਂ।
ਐ ਮੈਂ ਲਿਆ ਮੈਨੂੰ।
ਹਿਮਾਚਲ ਵਾਲਿਆਂ ਨੇ ਕਹਿੰਦੇ ਲਾਈ ਸੀਗੀ ਛਬੀਲ ਤੇ ਨਾਲ ਲਾਈ ਸੀ ਖਰਬੂਜੇ ਆ ਇਹ ਹਦਵਾਣੇ ਆ ਨਾ, ਹਦਵਾਣੇ ਵੀ ਲਾਏ ਸੀ, ਆਪਾਂ ਖਾ ਲਏ ਆ।
ਹਦਵਾਣੇ ਆ।
ਇੱਧਰ ਕਹਿੰਦੇ ਵੀ ਮੋਦੀ ਸਰਕਾਰ, ਉਹਨਾਂ ਦੇ ਬੋਰਡ ਲੱਗੇ ਹੋਏ ਆ। ਲੋਕੇਸ਼ਨ ਜ਼ਬਰਦਸਤ।
ਲੋ ਜੀ, ਆਪਾਂ ਬਹੁਤ ਹੀ ਨੇੜੇ ਆ ਗਏ ਆ। ਜਿਹੜੇ ਸਮੇਂ ਦੀ ਉਡੀਕ ਸੀ, ਉਹ ਸਮਾਂ ਆ ਗਿਆ ਬਹੁਤ ਹੀ ਮੇਰੇ ਨੇੜੇ। ਜ਼ਿਆਦਾ ਨਹੀਂ ਹੋ ਗਿਆ। ਤੇ
ਜਾਣੇ ਕੋਈ ਦੂਰ ਆ।
ਤੇ ਇੱਧਰ ਚੱਕੋ, ਲੋਕੇਸ਼ਨ ਬਹੁਤ ਸੋਹਣੀ ਆ।
ਉਹ ਗੱਲਾਂ 100% ਸੱਚ ਨੇ ਜਿਹੜੀਆਂ ਮੇਰੇ ਬਾਰੇ ਸੁਣੀਆਂ।
ਆਓ ਹੋਏ ਹੋਏ ਹੋਏ, ਇੱਧਰ ਚੈੱਕ ਕਰੋ ਬਾਬਾ ਜੀ, ਆਹ ਦੇਖੋ।
ਰੋਡ ਗੋ ਤੇ ਹੋਰ ਹੁੰਦੀਆਂ ਪਹਾੜੀਆਂ।
ਬੀਬਾ ਵਿਆਹ ਤੋਂ ਚੜਦਾ ਜਾਂ ਸਾਡੀ ਗੱਡੀ ਚੜ੍ਹਦਾ,
ਚੈਕਿੰਗ ਦਾ ਲੋਕੇਸ਼ਨ
ਆਹ ਵੀ ਆਹ ਨਹੀਂ ਕੁਝ ਹੈਗੀਆਂ, ਦੂਸਰੀਆਂ
ਸਾਨੂੰ ਵੀ ਨੀ ਰੋਕਣਾ ਗੱਡੀ ਇਹਨੇ।
ਚਾਚਾ ਸਾਡਾ ਬੁਲੂ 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 ਤੇਰੀ
ਦੇਖੋ। ਆਹ ਨਹੀਂ ਕੁਝ ਹੈਗੀਆਂ ਹੋਣੀਆਂ।
ਬੁਗੜੇ ਬੁਗੜੇ ਇਹ ਤਾਂ ਕਿੱਦਾਂ ਤੂੰ ਲੋਕੇਸ਼ਨ ਚੈੱਕ ਕਰੋ, ਬਹੁਤ ਘੈਂਟ।
ਤੇ ਜਿਹੜੇ ਅੱਗੇ ਜਾਣਾ ਉਸਲੇ ਦੇਖਿਓ। ਹਾਂ।
ਇੱਧਰ ਦੇਖ।
ਓਏ ਅੰਬ ਖਾਂਦੀ ਪਈ ਆ ਸਾਈ, ਥੱਲੇ ਬੈਠੀ ਮਾੜਾ ਜਿਹਾ।
ਅੰਬ ਅੰਬ ਹੋ ਰਹੀ ਹੈ, ਅੰਬ ਅੰਬ।
ਆਜਮਾਨ
ਚੱਕ ਦੇ ਕੰਮ, ਚੱਕ ਦੇ ਚੱਕ।
ਚੱਕ ਦੇ ਕੰਮ, ਨੱਪ ਦੇ ਕਿੱਲੀ, ਬਣਾ ਦੇ ਬਿੱਲੀ।
ਹਾਉ ਕਿੱਲੀ।
ਰਸ਼ ਬਹੁਤ ਜ਼ਿਆਦਾ ਪੈ ਗਿਆ ਜੀ।
ਕਾਡੀ ਕਿੱਲੀ ਉੱਲੂ ਕੁੱਲੂ ਦੇਖਦੀ ਦੇਖਦੀ ਰੋਂਦੀ ਰੋਂਦੀ ਦੇਖੀ।
ਦਾਣਾ
ਹੋਇਆ ਮੈਂ ਕਿ ਮੂੰਹ ਨਾ ਲੈ ਆਹ ਕਿੱਥੇ ਨੂੰ ਜਾਂਦੇ ਲੋਕੀ
ਜਨਾਨੀਆਂ ਦੇ ਪਾਏ ਸੋਹਣੇ ਲੱਗਦੇ ਕੱਪੜੇ, ਮੁੰਡਿਆਂ ਨੂੰ ਜੋਕਰ ਜਿਹਾ ਬਣਾਉਂਦੇ ਆ।
ਉਹ ਲੋਕਾਂ ਦੇ।
ਦੋਸਤੋ, ਲੋਕੇਸ਼ਨ ਚੈੱਕ ਕਰੋ, ਬਹੁਤ ਸੋਹਣੀ ਲੋਕੇਸ਼ਨ ਆ। ਆਪਾਂ ਬਹੁਤ ਦੂਰ ਆ ਗਏ ਆ।
ਹਾਂ।
ਟਿੱਪੂ ਸੁਲਤਾਨ।
ਹਾਂ ਓਏ।
ਰਸ਼ ਦੇਖੋ ਇੱਥੇ, ਟ੍ਰੈਫਿਕ ਪੂਰੀ ਜਾਮ ਹੋਈ ਪਈ ਆ ਪੂਰੀ ਤਰ੍ਹਾਂ।
ਇਹ ਕਹਿੰਦੀ ਸ਼ੀਸ਼ਾ ਖੋਲ।
ਹੌਲੀ ਹੌਲੀ ਜਾਂਦੇ ਆ ਅਸੀਂ। ਮੋਹਰੇ ਦੇਖੋ ਰਸ਼ ਤੇ ਗੱਡੀਆਂ ਲੱਗੀਆਂ ਆ, ਲਾਈਨ ਲਾਈਨ ਵਾਈਜ਼ ਜਾਮ ਹੁੰਦੇ ਆ।
ਉਹ ਨਾ ਆ ਵਿੱਚ ਕੀ ਗੱਲ ਲੈ ਕੇ ਇਹ ਜਗ੍ਹਾ ਆ ਕੋਈ ਬਾਬੇ।
ਲੋ ਜੀ, ਸਹਿਜ ਕਹਿੰਦੀ ਆ ਵੀ ਮਾਮੂ ਖਵਾ ਦਿਓ ਕੁਛ, ਇਹਨੂੰ ਖਵਾ ਦਈਏ ਫਰੂਟ,
ਆਇਓ ਫਿਰ, ਆਇਓ ਖਵਾਈਏ।
ਫਰੂਟ ਖਵਾ ਦਈਏ ਫਰੂਟ। ਇੱਧਰ ਮੋਮਸ, ਇੱਧਰ ਜਗਾੜ ਪਾਣੀ ਸਾਰਾ ਕੁਝ ਇੱਥੇ ਹੈਗਾ। ਰਸ਼ ਬਹੁਤ ਜ਼ਿਆਦਾ ਆ ਤੇ ਗੱਡੀ ਸਾਡੀ ਲਾਈਨ 'ਚ ਲੱਗੀ ਆ ਇੱਧਰ, ਉਹ ਤੱਕ ਰਸ਼ ਆ। ਲੋਕੇਸ਼ਨ ਚੈੱਕ ਕਰੋ ਸਾਰੇ, ਉਹ ਵਧੀਆ ਲੋਕੇਸ਼ਨ, ਘੈਂਟ ਲੋਕੇਸ਼ਨ। ਪਲੇਟ ਆਪਣੀ ਤਿਆਰ ਆ, ਚੈੱਕ ਕਰੋ।
ਮੈਨੂੰ ਕਹਣਾ
ਪਾ ਦਿਓ ਨਿੰਬੂ, ਪਾ ਦਿਓ ਨਿੰਬੂ ਵੀ ਪਾ ਦਿਓ। ਮੋਮੋਸ ਖਾਣੇ ਹੈ? ਖਾਣੇ ਦੱਸ।
ਤੈਨੂੰ ਮੰਮਾ ਲੱਗੇ ਵਾ ਸਾਰੀਆਂ ਚੀਜ਼ਾਂ ਉਹ ਨਹੀਂ ਖਾਣੇ ਮੋਮੋਸ ਨੂੰ।
ਹਾਂ
ਘਰ ਰੱਖेंगे कहाँ पर एक ये लोग उनको पकड़ाओ नहीं, ये लोग खाएंगे
ਉਸਤਾਦ ਜੀ।
ਜੇ ਮੇਰੀ ਬਾਤ ਥੱਲੇ ਰਹੂ।
ਲੋ ਜੀ, ਇੱਧਰ ਰਸ਼ ਬਹੁਤ ਜ਼ਿਆਦਾ। ਲਓ ਸਰ, thank you.
ਇਹ ਖਾਲੀ ਪਲੇਟ ਲੈ ਲੈ, ਮੈਂ ਆਨੇ ਨੂੰ ਲੈ ਕੇ।
ਆ ਜਾ ਪੁੱਤ, ਆਇਓ।
ਧਿਆਨ ਨਾਲ, ਧਿਆਨ ਨਾਲ। ਲੋ ਜੀ, ਕਾਰ ਪਾਰਕਿੰਗ ਤੇ ਆ ਗਏ ਸੀ, 2 ਘੰਟੇ ਲੱਗੇ ਸਾਨੂੰ। ਬਟ ਗੱਲ ਹੋਈ ਏਦਾਂ ਵੀ ਪਾਰਕਿੰਗ 'ਚ ਕਹਿੰਦੇ ਜਗ੍ਹਾ ਹੈ ਨਹੀਂ ਉਹ, ਵੀ ਹੁਣ ਗੱਡੀ ਕਿੱਥੇ ਲਾਈ ਜਾਵੇ। 2 ਘੰਟੇ ਤਾਂ ਸਾਨੂੰ ਅੱਗੇ ਹੋ ਗਏ ਸੀ ਲਾਈਨ ਦੇ ਵਿੱਚ ਲੱਗਿਆ ਨੂੰ। ਪਾਰਕਿੰਗ ਕਹਿੰਦੇ ਸਾਰੀ ਫੁੱਲ ਆ। ਓਏ ਹੋਏ, ਪੈ ਗਿਆ ਚੱਕਰ, ਕੀ ਕਰੇ ਬੰਦਾ ਹੁਣ?
ਲਓ ਜੀ, ਪੂਰਾ ਰਸ਼ ਪਿਆ ਆ ਤੇ ਪਾਰਕਿੰਗ ਲਈ ਜਗ੍ਹਾ ਹੀ ਹੈ ਨਹੀਂ। ਹੈ ਨਹੀਂ ਜਗ੍ਹਾ ਪਾਰਕਿੰਗ ਲਈ।
ਪਾਰਕਿੰਗ ਲਈ ਜਗ੍ਹਾ ਨਹੀਂ ਹੈ, ਨਹੀਂ ਜਗ੍ਹਾ ਪਾਰਕਿੰਗ ਲਈ, ਖਾਲੀ ਏ।
ਹੁਣ ਫਿਰ
ਹੁਣ ਕਿੱਥੇ ਲਾਈਏ ਪਾਰਕਿੰਗ?
ਕਿੱਦਾਂ ਹੋਊ?
ਉੱਥੇ ਵੀ ਗੱਡੀਆਂ ਲੱਗੀ, ਸਾਰੇ ਪਾਸੇ ਲੱਗੀਆਂ।
ਭਾਜੀ
ਪੁੱਛਣ ਰਹੇ ਆ ਕਿ ਪਾਰਕਿੰਗ ਲਈ ਜਗ੍ਹਾ ਮਿਲ ਜੂਗੀ।
ਹੈਲੋ
Excuse me bro.
ਨਹੀਂ, ਫਿਰ ਲਾਉਂਗਾ ਕਿੱਥੇ, ਲਾਉਣੀ ਆ ਕਿੱਥੇ ਹੁਣ?
ਪਤਾ ਨਹੀਂ ਹੁਣ ਕੀ ਹੋਊਗਾ ਕੀ ਨਹੀਂ। ਜਾ ਕੇ ਆਇਆ ਮੈਂ, ਪੁੱਛ ਕੇ ਆਉਣਾ ਪੈਣਾ ਵੀ ਕਿੱਦਾਂ ਲੱਗ ਜੂਗੀ ਪਾਰਕਿੰਗ 'ਚ ਗੱਡੀ ਸਾਡੀ।
ਇੰਨੀ ਛੋਟੀ ਪਾਰਕਿੰਗ ਬਣਾਈ ਆ।
ਭਾਈ, ਲੱਗ ਜੂ ਗੱਡੀ?
ਪੁੱਤ ਰਸ਼ ਬਹੁਤ ਜ਼ਿਆਦਾ। ਰਸ਼ ਦੇਖੋ ਜੀ ਇੱਥੇ ਕਿੰਨਾ ਆ, ਰਸ਼ ਬਹੁਤ ਜ਼ਿਆਦਾ ਆ। ਤੇ ਤੁਹਾਨੂੰ 3 ਘੰਟੇ ਹੋ ਗਏ ਲਾਈਨ 'ਚ ਲੱਗਿਆਂ ਨੂੰ, ਤੇ ਵੀ ਹੁਣ ਗੱਡੀ ਨਿਕਲੀ ਇੱਥੋਂ ਸਾਡੀ।
ਹੱਲੇ ਵੀ ਪਤਾ ਨਹੀਂ ਕੋਈ ਪਾਰਕਿੰਗ ਕਿੱਥੇ ਲੱਗਣੀ।
ਅਜੇ ਵੀ ਫਸੇ ਹੀ ਆ ਇੱਕ ਹਿਸਾਬ ਦੇ ਵੀ,
ਆਈ ਯੋ ਫਲਾਈ।
ਆਹ ਦੇਖ ਲਓ ਰਸ਼ ਕਿੰਨਾ ਆ, ਹੱਲੇ ਕੋਈ ਪਤਾ ਨਹੀਂ ਪਾਰਕਿੰਗ ਕਿੱਥੇ ਲੱਗਣੀ ਆ।
ਕੋਈ ਮਾਹੌਲ ਚਾਲ ਜਿਹਾ ਨਹੀਂ ਹੈਗਾ। ਇੱਧਰ ਸਿੱਧਾ ਹੀ ਇੱਧਰ ਵਾਟਰਫਾਲ ਆ, ਇੱਧਰ ਜਾਣਾ ਆਪਾਂ ਉੱਦਾਂ ਬਾਅਦ ਚ।
3 ਘੰਟੇ ਸਾਨੂੰ ਘੱਟੋ ਘੱਟ ਹੋ ਗਏ ਲਾਈਨ ਵਿੱਚ ਲੱਗੇ।
ਕੱਟ ਦਾਂਗੇ ਉੱਥੋਂ ਗਾਨਾ।
ਹੁਣ ਅਸੀਂ ਆ ਗਏ ਆ ਤੇ ਹੁਣ ਕੋਈ ਪਤਾ ਨਹੀਂ ਆ ਕਿ ਕਿੱਥੇ ਪਾਰਕਿੰਗ ਲੱਗਣੀ ਆ, ਕੀ ਕਰਨਾ ਆ, ਅਸੀਂ ਕੋਈ ਪਤਾ ਨਹੀਂ। ਆਹ ਦੇਖੋ ਕਿੰਨੇ ਜਾਣੇ ਆਏ ਆ ਇੱਥੇ ਘੁੰਮਣ ਫਿਰਨ ਲਈ।
ਮੈਨੂੰ ਸ਼ਾਂਤੀ ਨਾਲ ਨਹੀਂ ਬੈਠਣ।
ਸ਼ਾਂਤੀ ਸਾਰੇ ਕਹਿੰਦੇ ਚਾਹੀਦੀ ਮੈਨੂੰ, ਘੁੰਮਣ ਫਿਰਨ ਚ ਕੋਈ ਸ਼ਾਂਤੀ ਨਹੀਂ ਹੁੰਦੀ।
ਉੱਪਰ ਮਿਲਣਾ ਥੋੜੇ ਜਣੇ ਲੈ ਕੇ ਗੱਡੀਆਂ।
ਆਹੋ, ਥੱਲੇ ਲਾਈ ਜਾਂਦੇ ਆ।
ਹਾਂ,
ਹੁਣ ਕਿੱਥੇ ਲਾਉਣੀ ਆ ਵੇ?
ਉੱਥੇ ਹੁਣੀ ਜਗ੍ਹਾ ਤਾਂ ਹੀ ਤੁਰੀ ਜਾਂਦੇ ਉਹ, ਖੁੱਲੀ ਜਗ੍ਹਾ ਤਾਂ ਮਿਲਣਾ ਪਈ ਉਦਾਂ ਦੇਖੋ।
ਉਹ ਬਾਬਾ ਅਵਨ ਗਿੱਲਾ ਕੱਪੜਾ ਕਰਕੇ ਫੇਰੋ ਛਾਪੜ ਦੋਨੇ ਹੀ ਚੱਕਦੇ। ਇਹ ਵੀ ਚੱਪਲ ਵਾਲਾ ਜਿੱਦਾਂ ਕੋਈ ਲੱਗਾ ਹੁੰਦਾ ਚਿੱਟਾ ਚਿੱਟਾ।
ਲੋ ਜੀ, ਆਪਾਂ ਪਹੁੰਚ ਗਏ ਇੱਥੇ ਤੇ ਆਪਣੇ ਕੱਪੜੇ ਵਗੈਰਾ ਚੱਕ ਲੈਂਦੇ ਆ ਇੱਥੋਂ, ਜੋ ਵੀ ਕੱਪੜੇ ਵਗੈਰਾ ਰੱਖ ਕੇ ਤੇ ਚੱਲਦੇ ਆ। ਟੈਕਸੀ ਸਟੈਂਡ ਆ ਜੀ। ਲੋ ਜੀ, ਆਪਾਂ ਗਏ ਆ, ਤੁਰ ਪਏ ਆ ਇੱਥੋਂ ਤੇ ਦੀਦੀ ਸਾਡੇ ਨਾਲ ਆ। ਜਿੱਦਾਂ ਵੀ ਹੋਇਆ ਬਾਕੀ ਬਲੌਗ ਨਾ ਬਣ ਗਿਆ ਐਂਡ ਤੱਕ। ਐਨਕਾਂ ਉਣਕਾਂ ਲਾ ਲਈਆਂ ਮੈਂ, ਧੁੱਪ ਬਹੁਤ ਜ਼ਿਆਦਾ ਆ, ਐਨਕਾਂ ਲਾ ਕੇ ਜਿੱਦਾਂ ਵੀ ਹੋਇਆ ਤੁਹਾਡੇ ਨਾਲ ਬਣੇ ਰਵਾਂਗੇ। ਤੇ ਲੋ ਜੀ, ਲੋਕੇਸ਼ਨ।
आपके कितने? एक दो।
ਲੋਕੇਸ਼ਨ ਦੇਖੋ ਜੀ, ਮੌਸਮ ਬਹੁਤ ਵਧੀਆ ਇੱਥੇ, ਬਹਿ ਜਾ ਬਹਿ ਜਾ ਹੋਈ ਪਈ ਆ।
ਚਲੋ ਚਲੋ, ਨਿਆਣਾ ਚੱਕਿਆ, ਐਵੇਂ ਤੁਰੇ ਰਹੋਗੇ ਕੀ ਫਾਇਦਾ।
ਜਸਲੀਨ, ਹਾਂ ਓਏ, ਕੀ ਹੋਇਆ? ਹਾਂਜੀ ਹਾਂਜੀ।
ਆ ਰੋ ਆ ਰੋ।
ਲੋ ਜੀ ਲੋ, ਇੱਥੇ ਕਰਾਉਣੀਆਂ ਫੋਟੋਆਂ। ਅਮਨ, ਇੱਥੇ ਫੋਟੋਆਂ ਕਰਾਈਆਂ ਜਾਂਦੀਆਂ ਜੀ। ਰੰਗ ਬਰੰਗੇ ਕੱਪੜੇ ਪਾਓ, ਫੋਟੋਆਂ ਕਰਾਓ। ਲੋ ਜੀ,
ਲੋ ਜੀ, ਕੱਢ ਗਿਆ।
ਚੈੱਕ ਕਰੋ ਜੀ ਲੋਕੇਸ਼ਨ। ਉਹ ਆਉਂਦਾ ਪਾਣੀ ਉੱਥੋਂ ਤੇ ਇੰਨੀ ਦੂਰ ਆਪਾਂ ਜਾਣਾ ਹਜੇ। ਉਹ ਦੇਖੋ ਸਲਾਈਡਾਂ, ਉੱਥੇ ਜਾਣਾ।
ਹੋਰ ਇਹ ਮੈਂ ਚੱਲ ਜਾਣਾ ਉੱਥੇ, ਮੈਂ ਵੀ ਰੇੜ ਲੈਣਾ
ਮੈਂ ਵੀ ਉੱਥੇ ਚੱਲਾਂ। ਆਪਾਂ ਉੱਥੇ ਜਾਣਾ ਆ,
ਚਲਾਉਣ।
ਉੱਥੋਂ ਚੱਲ ਜਾਣਾ ਆਪਾਂ ਉਹਦੇ।
ਉਹ ਮੈਂ ਉਹ ਕਰਨੀ ਨਾ।
500 ਪਰ ਪਰਸਨ, 500 ਪਰ ਪਰਸਨ।
ਤੈਨੂੰ ਘਰੇ ਪਾ ਦਾਂਗੇ, ਡੇਗਣਾ ਰੱਸਾ ਪਾਤਾ ਉੱਥੇ ਲੰਮਕ ਲੰਮਕਣਾ ਹੀ ਆ।
ਬੱਬਰੂ ਨਾਲ ਰੱਸਾ ਪਾ ਦਿਓ। ਸਹਿਜ ਚਲੀਏ।
14 ਪਲੇਟ ਲੰਮਕਣਾ ਹੀ ਆ।
500 ਪਰ ਪਰਸਨ। ਆਓ, ਕੁਛ ਵੀ ਨਹੀਂ ਯਾਰ, ਆਉਣ ਜਾਣ ਜੀ ਹੋਣੀ ਐ ਐਵੇਂ।
500 ਰੁਪਏ ਲਾ ਜਾਣਾ ਤੂੰ ਮੈਨੂੰ ਝੂਟ ਲੈ ਦੀ ਇੱਕ।
ਉਹੀ ਸਾਨੂੰ ਕੁਛ ਲੈ ਲਓ।
ਨਹੀਂ, ਉਹ ਨੀ ਚੱਕਰ ਤਾਂ ਲੈ ਲਈਏ ਝੂਟੇ ਦੀ ਕਿਹੜੀ ਗੱਲ ਆ।
ਤੈਨੂੰ ਤਾਂ ਕੀ ਘਰੇ ਰੱਸਾ ਪਾ ਦੂੰ, ਤੈਨੂੰ ਘਰੇ ਰੱਸਾ ਪਾ ਦੂੰ।
ਜਾਣਾ ਦੱਸੋ, ਮੈਂ ਤਾਂ ਚੱਲਾਂ।
मिलते मिलते हसीन वादियों में दिल खो गया तो क्या करेंगे।
ਕਰ ਚੱਲ।
ਚੱਲ ਇੱਧਰ ਹੀ ਜਾਣਾ।
ਦੇਖੋ ਧਿਆਨ ਨਾਲ ਕੁੜੀ ਨੂੰ ਲੈ ਕੇ।
ਪੈਰ ਖਿਸਕਣਾ ਇੱਥੋਂ ਪੈਰ।
ਮੈਂ ਤਾਂ ਟੈਨਸ਼ਨ ਨਹੀਂ।
ਮੈਂ ਕਹਿੰਦੀ ਰਹਿਣ ਦਿੰਦੇ, ਇੱਧਰ ਨੂੰ ਜਾਣਾ, ਖਤਰੋਂ ਕੇ ਖਿਲਾੜੀ।
ਆਇਓ ਆਇਓ ਬਾਈ, ਹੈਗਾ ਥੱਲੇ ਦਾ
ਤੇ ਨਹੀਂ ਫੜਾ
ਰਹਿਣ ਦੇ ਨਿਆਣੇ ਦਾ।
ਥੱਲੇ ਜਾਂਦਾ ਤਾਂ ਉੱਥੇ
ਜਾ ਕੇ ਠੀਕ ਨਾ ਫਿਰ।
ਬਹੁਤ ਚੱਲ ਜਾਣਾ ਬਾਈ, ਹੌਲੀ ਹੌਲੀ।
ਹੱਡ ਵਿੱਚ ਵੜਨ ਲੱਗੇ ਆ ਆਪਾਂ ਹੁਣ।
ਆਹ ਕੰਡੇ ਚੁੱਭ ਗਏ, ਆਹ ਕੰਡੇ ਚੁੱਭ ਗਏ।
ਕੰਡੇ ਖਾ ਕੇ ਦਾਨ ਨਾਲ, ਦਾਨ ਨਾਲ ਚੱਲ, ਧਿਆਨ ਆਪਣਾ ਰੱਖ।
ਮੇਰਾ ਔਖਾ।
ਖੜੀ ਹੋ ਕੇ ਚੱਲ ਜਾ, ਕੋਈ ਗੱਲ ਨਹੀਂ, ਇੰਨੇ ਵੀ ਡਰ। ਖੜੀ ਹੋ ਕੇ ਜਾ ਆਰਾਮ ਨਾਲ, ਕਿਤੇ ਨਹੀਂ ਡਿੱਗਣ ਲੱਗੀ। ਚੱਲ ਚੱਲ ਚੱਲ।
ਧਿਆਨ ਨਾਲ ਆਇਓ, ਕੁੜੀ ਫੜ ਲਓ ਸਹਿਜ ਨੂੰ।
ਫੜ ਲਾ ਉਂਗਲੀ।
खतरों के खिलाड़ी।
ਜੱਸੂ ਇੱਥੇ ਆ ਗਈ।
खतरों के खिलाड़ी हम है, खतरों के खिलाड़ी, ਖਤਰੋਂ ਕੇ ਖਿਡਾਰੀ ਮੇਰਾ ਬਣ ਜਾਣਾ।
ਧਿਆਨ ਨਾਲ।
ਆਹ ਹੈ ਕੰਡੇ ਹੀ ਬਹੁਤ ਆ।
ਕੈਮਰੇ ਨੂੰ ਰੱਖੀ ਆ।
ਥੱਲੇ ਥੱਲੇ ਹੱਥ ਕਾਹਦੇ ਲਾਉਣੀ ਆ?
ਲੋ ਜੀ, ਚੈੱਕ ਕਰੋ, ਲੋਕੀ ਨਹਾਉਂਦੇ ਪਏ ਆ। ਪਾਣੀ ਹੈ ਨਹੀਂ, ਪਾਣੀ ਬਹੁਤ ਘੱਟ ਆ। ਪਾਣੀ ਉਹ ਉੱਥੋਂ ਆਉਂਦਾ ਪਿਆ, ਉਹ ਦੇਖੋ, ਉਹ ਉੱਥੋਂ, ਉਹ ਵਾਈਟ ਵਾਈਟ, ਤੇ ਇੱਧਰੋਂ ਥੱਲੇ ਨਹਾਉਂਦੇ ਪਏ ਸਾਰੇ ਜਾਣੇ। ਆਪਣਾ ਆਪਣੇ ਗਾਣੇ ਲਾਏ ਆ, ਫੰਕਸ਼ਨ ਕਰਨ ਦੇ ਆ ਸਾਰੇ ਜਾਣੇ। ਅਮਨ ਸਾਡੀ ਵੀਡੀਓ ਬਣਾਉਂਦੀ ਹੀ ਆ। ਬਹੁਤ ਵਧੀਆ ਮੌਸਮ ਆ ਤੇ ਲਹਿਰਾਂ ਵਹਿਰਾਂ ਲੱਗੀਆਂ ਪਈਆਂ ਆ। ਇੱਧਰ ਜਿੱਪ ਲਾਈਨ ਆ, ਉਸ ਤੋਂ ਉੱਥੋਂ ਸਿੱਧੇ ਹੀ ਇੱਥੇ ਤੱਕ ਜਿੱਪ ਲਾਈਨ ਆ। ਇੱਧਰ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਆ। ਉਹ ਦੇਖੋ ਕਿੱਥੇ ਬੈਠਾ ਕੱਲਾ ਹੀ ਪੱਥਰ ਤੇ। ਲੋ ਜੀ, ਆ ਆਪਣੀ ਡਾਈਟ, ਡਾਈਟ ਬਹੁਤ ਜ਼ਰੂਰੀ ਆ। ਲਓ ਜੀ, ਡਾਈਟ ਆ ਗਈ ਆਪਣੀ। Thank you bro. ਲਓ ਜੀ, ਆਪਣਾ ਦੂਜਾ ਮੀਲ diet the. Let's go, let's go, let's go, let's go. ਚਲੋ ਜੀ, ਚਲੀਏ ਫਿਰ। ਆਪਣੀ ਡਾਈਟ ਲੈ ਲਈ ਆਪਾਂ।
ਮੈਂ ਕਿਹਾ ਇਹਨਾਂ ਨੂੰ ਕਿਹਾ ਲੈ।
ਲਓ ਜੀ, ਘੁੰਮ ਫਿਰ ਲਿਆ ਜੀ ਤੇ ਹੁਣ ਆਪਾਂ ਵਾਪਸੀ ਚੱਲ ਜਾਂਦੇ ਪਏ ਆ। ਦੇਖਦੇ ਆ ਵਾਪਸੀ ਕਿਹੜੀ ਲੋਕੇਸ਼ਨ ਤੇ ਪਲਾਨ ਬਣਦਾ ਆ, ਕੀ ਹਿਸਾਬ ਕਿਤਾਬ ਹੁੰਦਾ ਪਿਆ ਆ। ਤੇ 7:30 ਹੋ ਗਏ ਆ। ਬਹੁਤ ਇੰਜੋਏ ਕੀਤਾ ਤੇ ਬਲੌਗ ਤੁਸੀਂ ਦੇਖਿਆ ਹੀ ਆ ਸਾਰਾ ਪੁਰਾਣਾ, ਤੇ ਆਹ ਵੀ ਬਲੌਗ ਨੂੰ ਸਾਰਾ ਹੀ ਦੇਖਿਓ। ਸਾਰੇ ਜਾਣੇ ਥੱਕ ਗਏ ਆ, ਸਹਿਜ ਵੀ ਥੱਕ ਗਈ ਆ, ਉਧਰ ਅਮਨ ਵੀ ਥੱਕ ਗਈ ਆ।
ਕੰਮ ਕਰਕੇ ਥੱਕਾ।
ਆਹੋ, ਉਹ ਮੇਰੇ ਕਰਕੇ ਥੱਕੀ ਕਹਿੰਦੀ। ਮੇਰੇ ਕਰਕੇ ਕਾਹਦੇ ਥੱਕੀ ਤੂੰ? ਮੈਂ ਤੈਨੂੰ ਕੀ ਕਿਹਾ ਹੈ? ਮੈਂ ਕੁਛ ਕਿਹਾ ਤੈਨੂੰ?
ਪਾਪਾ ਕੇ ਆਪਾਂ ਮਸਤੀ ਨਾਲ ਜਾਵਾਂਗੇ।
ਹਾਂ, ਫੇਰ?
ਬੱਚੀਆਂ।
ਅੱਛਾ।